ਚੈਕਿੰਗ ਹੋ ਰਹੀ ਹੈ?
ਅੱਜ ਜੀ ਵੈਸੇ ਮਤਲਬ ਆਮ ਰੂਟੀਨ ਚੈਕਿੰਗ ਅਸੀਂ ਕਰੀ ਹੈਗੀ। ਆਪਣੇ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਚੱਲਦਾ ਪਿਆ ਹੈ ਫਰਦ ਕੇਂਦਰ, ਸੇਵਾ ਕੇਂਦਰ ਦੇ ਵਿੱਚ, ਜਿਹੜੇ ਵੀ ਆਮ ਲੋਕ ਸੁਵਿਧਾਵਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਸੁਵਿਧਾਵਾਂ ਨੂੰ ਸਹੀ ਤੇ ਓਨੈਸਟ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਚੈਕਿੰਗ ਕੀਤੀ ਗਈ ਹੈ ਅੱਜ, ਕਿ ਸਾਰੇ ਅਧਿਕਾਰੀ ਆਪਣਾ ਸਹੀ ਤਰੀਕੇ ਨਾਲ ਕੰਮ ਕਰ ਰਹੇ ਹੈ। ਲੋਕਾਂ ਵੱਲੋਂ ਜਿਹੜੇ ਕੰਮ ਪ੍ਰਤੀ ਤਸੱਲੀ ਬਖਸ਼ ਆਪਣਾ ਫੀਡਬੈਕ ਦਿੱਤਾ ਗਿਆ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੋਰ ਸਾਡੇ ਵੱਲੋਂ ਥੋੜ੍ਹਾ ਬਹੁਤ ਕਮੀ ਪੇਸ਼ੀ ਇਨਫਰਾਸਟ੍ਰਕਚਰ ਜਾਂ ਹੋਰ ਕੰਮਾਂ ਦੇ ਵਿੱਚ ਆ ਰਹੀ ਹੈ, ਉਹ ਅਸੀਂ ਜਲਦ ਤੋਂ ਜਲਦ ਪੂਰੀ ਕਰਾਂਗੇ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਨਤਾ ਨੂੰ ਬਾਹਰ ਬੈਠੇ?
ਦੇਖੋ ਜੀ, ਤੁਸੀਂ ਸਾਰੇ ਕਿਤੇ ਜੇ ਦੇਖੋਗੇ, ਸਾਰੇ ਕਿਤੇ ਹਰ ਸੇਵਾ ਦਾ, ਹਰ ਕੰਮ ਦੇ ਪ੍ਰਤੀ ਆਫੀਸਰ ਦਾ ਫੋਨ ਨੰਬਰ ਤੋਂ ਲੈ ਕੇ ਬੋਰਡ ਸਾਰਾ ਕੁਝ ਲੱਗਿਆ ਹੋਇਆ ਹੈ। ਐਂਡ ਅੱਜ ਕੱਲ੍ਹ ਜ਼ਮਾਨਾ ਪੂਰਾ ਟੈਕਨੋਲੋਜੀਕਲ ਸਾਰਾ ਕੁਝ ਆ ਗਿਆ ਹੈ। ਜ਼ਿਆਦਾਤਰ ਸੇਵਾਵਾਂ ਸਰਕਾਰ ਨੇ ਔਨਲਾਈਨ ਹੀ ਦਿੱਤੀਆਂ ਹੋਈਆਂ, ਭਾਵੇਂ ਉਹ ਸੇਵਾ ਕੇਂਦਰ ਦੀ ਹੋਵੇ, ਭਾਵੇਂ ਜਿਹੜੀ ਫਰਦ ਹੋ ਗਈ ਜਾਂ ਹੋਰ ਸਭ ਹੋ ਗਿਆ। ਕਾਫੀ ਸੇਵਾਵਾਂ ਧੀਰੇ ਧੀਰੇ ਸਰਕਾਰ ਔਨਲਾਈਨ ਕਰ ਵੀ ਰਹੀ ਹੈ। ਪਰ ਉਸ ਤੋਂ ਬਾਅਦ ਵੀ ਕੁਝ ਵਿਅਕਤੀ ਹੁੰਦੇ ਹੈ ਜਿਨ੍ਹਾਂ ਨੂੰ ਮਤਲਬ ਟੈਕਨੋਲੋਜੀਕਲੀ ਇੰਨਾ ਟੈਕਨੀਕਲੀ ਕੰਮ ਕਰਨਾ ਨਹੀਂ ਆਉਂਦਾ, ਫਿਰ ਵੀ ਉਹ ਸਾਡੇ ਦਫ਼ਤਰ 'ਚ ਆ ਕੇ ਕੰਮ ਕਰਵਾਉਂਦੇ ਆ। ਤਾਂ ਮੈਂ ਉਹਨਾਂ ਤੋਂ ਇਹ ਅਪੀਲ ਕਰਦਾ ਕਿ ਸਿੱਧੇ ਆ ਕੇ ਤੁਸੀਂ ਅਫਸਰ ਨਾਲ ਗੱਲਬਾਤ ਕਰੋ, ਉੱਥੇ ਦੇ ਸਟਾਫ ਨਾਲ ਗੱਲਬਾਤ ਕਰੋ, ਵਿੱਚ ਕਿਸੇ ਏਜੰਟ ਜਾਂ ਹੋਰ ਕਿਸੇ ਦੀ ਲੋੜ ਨਹੀਂ ਹੈਗੀ। ਤੇ ਸਰਕਾਰ ਦੀ ਇਹੀ ਮੁਹਿੰਮ ਹੈ ਕਿ ਜਲਦ ਤੋਂ ਜਲਦ ਤੇ ਬੜੇ ਸੁਗਮ ਤਰੀਕੇ ਨਾਲ ਲੋਕਾਂ ਨੂੰ ਲੋਕ ਸੁਵਿਧਾਵਾਂ ਮਿਲਣ।